ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਡੱਜ ਲਰਨਿੰਗ ਪੁਆਇੰਟ ਤੇ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਨਾਇਬ ਤਹਿਸੀਲਦਾਰ ਦੀਆਂ ਨਵੀਆਂ ਪੋਸਟਾਂ ਆ ਚੁੱਕੀਆਂ ਨੇ ਜੀ। ਜਿਹੜਾ ਨਵਾਂ ਨੋਟਿਸ ਆਇਆ ਜੀ, ਉਹ ਆਪਾਂ ਨੋਟਿਸ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ ਜੀ ਸਾਰਾ, ਉਹਦੇ ਵਿੱਚ ਕੀ ਕੁਛ ਆਇਆ ਜੀ। ਇਹ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੇ ਰਾਹੀਂ ਇੱਕ ਨੋਟਿਸ ਆਇਆ ਜੀ, ਜਿਹਦੇ ਵਿੱਚ ਮਾਲ ਪੁਨਰਵਾਸ ਅਤੇ ਆਫਤ ਪ੍ਰਬੰਧਨ ਵਿਭਾਗ ਪੰਜਾਬ ਦੀਆਂ ਨਾਇਬ ਤਹਿਸੀਲਦਾਰ ਦੀਆਂ ਬੈਕਲੋਗ ਦੀਆਂ ਤੇਰਾਂ ਅਸਾਮੀਆਂ, ਜਿਹੜੀਆਂ ਬੈਕਲੋਗ ਦੀਆਂ ਅਸਾਮੀਆਂ ਸੀ ਜੀ ਤੇਰਾਂ, ਉਹ ਆਈਆਂ ਜੀ, ਅਤੇ ਚੀਫ ਆਡੀਟਰ ਸਹਿਕਾਰੀ ਸਭਾਵਾਂ ਦੀਆਂ ਆਡਿਟ ਅਫਸਰ ਦੀਆਂ ਤਿੰਨ ਅਤੇ ਨਿਰੀਖਕ ਪੜਤਾਲ ਦੀਆਂ ਇੱਕ ਸੌ ਪੈਂਤੀ ਅਸਾਮੀਆਂ ਸਿੱਧੀ ਭਰਤੀ ਰਾਹੀਂ ਭਰਨ ਲਈ ਅਧੀਨ ਸੇਵਾਵਾਂ ਚੋਣ ਬੋਰਡ ਦੀ ਵੈਬਸਾਈਟ, ਜਿਹੜੀ ਵੈਬਸਾਈਟ ਦਿੱਤੀ ਹੋਈ ਹੈ ਜੀ, ਵੈਬਸਾਈਟ ਦਾ ਲਿੰਕ ਤੇ ਮਿਤੀ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਔਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ। ਇਹ ਪੋਸਟਾਂ ਆਈਆਂ ਜੀ, ਇੱਕ ਤਾਂ ਨਾਇਬ ਤਹਿਸੀਲਦਾਰ ਦੀਆਂ ਆਈਆਂ ਜੀ ਤੇਰਾਂ ਪੋਸਟਾਂ, ਇੱਕ ਆਡਿਟ ਅਫਸਰ ਦੀਆਂ ਤਿੰਨ ਪੋਸਟਾਂ ਅਤੇ ਨਿਰੀਖਕ ਪੜਤਾਲ ਅਫਸਰ ਦੀਆਂ ਜੀ ਇੱਕ ਸੌ ਪੈਂਤੀ ਪੋਸਟਾਂ ਆਈਆਂ ਨੇ ਜੀ। ਇਹ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਇਹਨਾਂ ਦੀ ਔਨਲਾਈਨ ਐਪਲੀਕੇਸ਼ਨ ਸਟਾਰਟ ਹੋ ਜਾਏਗੀ ਜੀ ਫੋਰਮ ਭਰਨ ਦੀ, ਤੁਸੀਂ ਉੱਥੋਂ ਫੋਰਮ ਭਰ ਸਕਦੇ ਹੋ ਜੀ। ਇਸ ਭਰਤੀ ਦਾ ਬਾਕੀ ਦਾ ਜਿਹੜਾ ਮੇਨ ਨੋਟਿਸ ਹੈ ਜੀ, ਜਾਂ ਹੋਰ ਜਿੰਨੇ ਵੀ ਇਸ ਤੋਂ ਬਾਅਦ ਨੋਟਿਸ ਆਉਣਗੇ ਇਸ ਭਰਤੀ ਦੇ ਰਿਲੇਟਡ, ਉਹ ਬੋਰਡ ਦੀ ਵੈਬਸਾਈਟ 'ਤੇ ਹੀ ਮਿਲਣਗੇ ਜੀ। ਵੈਬਸਾਈਟ ਦਾ ਲਿੰਕ ਦਿੱਤਾ ਹੋਇਆ ਜੀ ਇੱਥੇ triple S B dot Punjab dot G O V dot in, ਠੀਕ ਹੈ ਜੀ। ਇਹ ਨੋਟਿਸ ਪੱਚੀ ਛੇ ਦੋ ਹਜ਼ਾਰ ਪੱਚੀ ਨੂੰ ਆਇਆ ਸੀਗਾ ਜੀ, ਅਤੇ ਜਿਹੜੇ ਵੀ ਨਾਇਬ ਤਹਿਸੀਲਦਾਰ ਦੇ ਪੇਪਰ ਦੀ ਤਿਆਰੀ ਕਰ ਰਹੇ ਆ ਜੀ, ਉਹਨਾਂ ਲਈ ਬਹੁਤ ਜ਼ਿਆਦਾ ਖੁਸ਼ਖਬਰੀ ਹੈ ਜੀ ਵੀ ਪੋਸਟਾਂ ਤਾਂ ਜ਼ਰੂਰ ਥੋੜ੍ਹੀਆਂ ਜਿਹੀਆਂ ਘੱਟ ਨੇ ਜੀ, ਤੇਰਾਂ ਹੀ ਨੇ, ਪਰ ਤੁਸੀਂ ਤਿਆਰੀ ਕਰੋ ਜੀ। ਬਾਕੀ ਹੋਰ ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਇਨਫੋਰਮੇਸ਼ਨ ਆਉਂਦੀ ਹੈ ਤਾਂ ਅਸੀਂ ਤੁਹਾਨੂੰ ਜਲਦ ਹੀ ਦੱਸਾਂਗੇ ਆਪਦੇ ਚੈਨਲ 'ਤੇ, ਅਤੇ ਹੋਰ ਇਨਫੋਰਮੇਸ਼ਨ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ ਜੀ ਧੰਨਵਾਦ।